ਦੁਸਾਂਝ ਕਲਾਂ ਦੇ ਨਜ਼ਦੀਕੀ ਪਿੰਡ ਕੋਟਲੀ ਖੱਖਿਆਂ ਵਿਖੇ ਦੋ ਲੁਟੇਰਿਆਂ ਵੱਲੋਂ ਦਰਾਣੀ ਜਠਾਣੀ ਨੂੰ ਨਿਸ਼ਾਨਾ ਬਣਾਉਂਦੇ ਹੋਏ ਕੰਨਾਂ ਦੀਆਂ ਵਾਲੀਆਂ ਧੂਹ ਕੇ ਤੇਜ਼ ਹਥਿਆਰ ਦੇ ਨਾਲ ਜ਼ਖਮੀ ਕਰ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਮੌਕੇ ਇੰਦਰਜੀਤ ਕੌਰ ਨੇ ਦੱਸਿਆ ਕਿ ਮੈਂ ਤੇ ਮੇਰੀ ਦਰਾਣੀ ਕੋਟਲੀ ਖੱਖਿਆਂ ਰਿਸ਼ਤੇਦਾਰੀ 'ਚ ਭੋਗ ਤੇ ਆ ਰਹੀਆਂ ਸੀ ਤੇ ਸਾਡੇ ਮੂਹਰੇ ਆ ਕੇ ਮੁੰਡੇ ਰੁਕੇ। ਉਹਨਾਂ ਨੇ ਆ ਕੇ ਮੈਨੂੰ ਕਿਹਾ ਕਿ ਵਾਲੀਆਂ ਲਾਹ ਕੇ ਦੇ ਦਿਓ। ਮੈਂ ਵਾਲੀਆਂ ਲਾਹਣ ਲ- ਫੜਾ ਰਹੀ ਸੀ ਤੇ ਨਾਲ ਹੀ ਉਹਨਾਂ ਨੇ ਤੇਜ਼ ਹਥਿਆਰ ਦੇ ਨਾਲ ਉਹਨਾਂ ਦੇ ਹੱਥ ਤੇ ਫੱਟ ਮਾਰਿਆ ਕਿ ਜੋ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਤੇ ਡਾਕਟਰ ਨੇ ਇਹ ਲੋਕਾਂ ਨੇ ਨਿੱਜੀ ਹਸਪਤਾਲ ਦੁਸਾਂਝ ਕਲਾਂ ਪਹੁੰਚਦਾ ਕੀਤਾ ਤੇ ਜਿਸ ਦੇ ਹੱਥ ਤੇ ਤਕਰੀਬਨ ਨੌਂ ਟਾਂਕੇ ਲੱਗੇ ਹਨ ਡਾਕਟਰਾਂ ਮੁਤਾਬਕ। ਤੋਂ ਪੁਲਿਸ ਮੌਕੇ ਤੇ ਪਹੁੰਚ ਕੇ ਬਿਆਨਾਂ ਦੇ ਆਧਾਰ ਤੇ ਸੀਸੀਟੀਵੀ ਕੈਮਰਿਆਂ ਦੀ ਖੰਗਾਲ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੀ ਨਾਂ ਤੁਹਾਡਾ?
ਸੂਰਜ ਸ਼ਰਮਾ।
ਇਹ ਜਿਨ੍ਹਾਂ ਦੇ ਨਾਲ ਹੈਪਨ ਹੋਇਆ ਉਹ ਕੌਣ ਹੈਗੇ ਆ?
ਉਹ ਸਿਸਟਰ ਹੋਣੀ ਆ ਸਰ।
ਸਿਸਟਰ ਹੋਣੀ ਆ। ਇਹ ਕੀ ਕਾਰਨ ਹੋਇਆ ਜਿਹੜਾ ਇਹ ਮਤਲਬ?
ਇਹ ਬਸ ਇੱਧਰੋਂ ਕੋਟਲੀ ਖੱਖਿਆ ਆ ਰਹੇ ਸੀਗੇ ਤੇ ਆਪਣਾ ਪੌਣੇ ਕੁ ਇੱਕ ਦਾ ਆਪਣਾ ਟਾਈਮ ਹੋਣਾ ਆ, ਤੇ ਉੱਥੋਂ ਦੀ ਇਹ ਬੱਸ ਤੋਂ ਉਤਰੇ ਆ, ਤੁਰ ਕੇ ਆ ਰਹੇ ਸੀਗੇ ਤੇ ਫਿਰ ਜਦੋਂ ਇਹਨਾਂ ਨਾਲ ਹਾਦਸਾ ਹੋਇਆ, ਵਾਰਦਾਤ ਹੋਈ ਆ, ਫਿਰ ਸਾਨੂੰ ਪੰਜ ਦਸ ਮਿੰਟ ਬਾਅਦ ਪਤਾ ਲੱਗਾ, ਫਿਰ ਆਪਾਂ ਇੱਥੇ ਹਸਪਤਾਲ।
ਅੱਛਾ ਜੀ। ਮਤਲਬ ਵਾਲੀਆਂ ਲਾਹੀਆਂ, ਕੋਈ ਫੋਨ ਫਾਨ ਦੀ ਖੋਹ?
ਨਹੀਂ, ਉਹ ਬਚਾਅ ਹੋ ਗਿਆ, ਵਾਲੀਆਂ ਹੀ ਲਾਹੀਆਂ।
ਵਾਲੀਆਂ ਲਾ ਕੇ ਤੇ ਜਾਂਦੇ ਜਾਂਦੇ ਟੱਕ।
ਤੇ ਟੱਕ ਲੱਗ ਗਈ।
ਅੱਛਾ ਜੀ, ਹੁਣ ਕਿੱਦਾਂ ਸਿਹਤ ਇਹਨਾਂ ਦੀ?
ਬਸ ਹੁਣ ਠੀਕ ਆ, ਟੱਕ ਆਪਣਾ ਟਾਂਕੇ ਲਵਾਏ ਆ ਇਹਨਾਂ ਦੇ, ਸੱਤ ਅੱਠ ਟਾਂਕੇ ਲੱਗੇ ਆ।
ਅੱਛਾ ਜੀ, ਕੀ ਪ੍ਰਸ਼ਾਸਨ ਤੋਂ ਮੰਗ ਕਰਨਾ ਚਾਹੁੰਦੇ ਆ ਕਿ ਇਹ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਤੇ ਇਹ ਬੰਦ ਹੋਣ, ਜੇ ਫੜ ਹੋ ਸਕਦੇ ਬੰਦੇ ਜਲਦੀ ਤੋਂ ਜਲਦੀ ਫੜੇ ਜਾਣ।
ਕੋਈ ਇਹਨਾਂ ਦਾ ਮੋਟਰਸਾਈਕਲ ਨੰਬਰ ਇਹਨਾਂ ਨੇ ਦੱਸਿਆ ਕੋਈ, ਇਹਨਾਂ ਦੇਖਿਆ ਕੁਛ?
ਉਹਨਾਂ ਨੂੰ ਘਾਬਰ ਗਏ ਸੀ, ਪਤਾ ਨਹੀਂ ਲੱਗਾ ਉਹਨਾਂ ਨੂੰ।
ਨਹੀਂ, ਕੁਛ ਨਹੀਂ, ਕੁਛ ਨਹੀਂ ਲੱਗਿਆ ਉਹਦਾ ਇੰਨੀ ਫੁਰਤੀ ਵਿੱਚ ਸੀਗੇ।
ਠੀਕ, ਓਕੇ।
ਅਸੀਂ ਤਾਂ ਫਿਲੌਰ ਤੋਂ ਆਉਂਦੀਆਂ ਸੀਗੀਆਂ, ਕੋਟਲੀ ਦੇ ਅੱਡੇ ਤੋਂ ਉਤਰ ਕੇ ਤਾਂ ਇੱਧਰ ਨੂੰ ਕੋਟਲੀ ਨੂੰ ਆ ਰਹੀਆਂ ਸੀਗੀਆਂ।
ਅੱਛਾ ਜੀ, ਕੋਈ ਰਿਸ਼ਤੇਦਾਰੀ ਹੈ?
ਰਿਸ਼ਤੇਦਾਰੀ ਆ, ਭਰਾ ਮੇਰੇ ਦੇ ਸਹੁਰੇ ਆ।
ਅੱਛਾ ਜੀ।
ਉਹਨਾਂ ਦੇ ਅੱਜ ਸੀਗਾ, ਉਹਨਾਂ ਦੇ ਦਾਦੇ ਸਹੁਰੇ ਦੀ ਡੈਥ ਹੋਈ ਸੀ, ਉਹਦਾ ਭੋਗ ਸੀਗਾ ਅੱਜ।
ਅੱਛਾ ਜੀ।
ਉਹ ਬਸ ਥੋੜ੍ਹੀ ਦੇਰ ਹੀ ਆ- ਉਹ ਕੇ ਆਈਆਂ ਆ, ਉਹ ਇੱਕਦਮ ਪਹਿਲਾਂ ਸਿ- ਸਿੱਧੇ ਲੰਘੇ, ਫਿਰ ਇੱਕਦਮ ਵਾਪਸ ਆ ਗਿਆ ਸੀਗਾ।
ਪਿੱਛੇ ਆ ਗਏ ਮੋਟਰਸਾਈਕਲ।
ਪਤਾ ਨਹੀਂ ਕੀ ਕਹਿਣ ਲੱਗਾ ਤੇ ਜਦੋਂ ਰੁਕੇ ਕੋਲ ਆ ਕੇ ਕਹਿੰਦਾ, ਲਾ ਦੇ ਵਾਲੀਆਂ ਫਟਾਫਟ।
ਅੱਛਾ ਜੀ।
ਇਹ ਮੈਨੂੰ ਕਹਿੰਦੇ ਕਹਿੰਦੇ ਦੀ- ਦੀਦੀ ਲਾ ਦੇ।
ਮੈਂ ਕਿਹਾ ਲਾ ਦੋ ਦੀਦੀ ਫਟਾਫਟ।
ਮੈਂ ਫਟਾਫਟ ਲਾ ਕੇ ਫੜਾਤੀਆਂ, ਫਿਰ ਵੀ ਪਤਾ ਨਹੀਂ ਜਾਂਦੇ ਜਾਂਦੇ ਇੱਕਦਮ ਹੀ
ਫੇਰ ਛੁਰਾ ਮਾਰਿਆ ਕਹਿੰਦੇ,
ਕੀ ਮਾਰਿਆ ਤੁਹਾਡੇ?
ਛੁਰਾ ਮਾਰਿਆ, ਛੁਰਾ।
ਛੁਰਾ ਮਾਰਿਆ?
ਅਸੀਂ ਛੁਰਾ ਮਾਰਨਾ ਨਹੀਂ ਤਾਂ ਲਾ ਦੋ ਵਾਲੀਆਂ।
ਲਾ ਦੇ ਕਹਿੰਦਾ, ਨਹੀਂ ਤਾਂ ਲਾ ਦੇ ਕਹਿੰਦਾ, ਨਹੀਂ ਤਾਂ ਕਰ ਦੇਣਾ ਕੰਮ।
ਤੇ ਕਿੰਨੇ ਜਣੇ ਸੀਗੇ?
ਦੋ ਜਣੇ।
ਦੋ ਜਣੇ ਸੀਗੇ। ਕੋਈ ਚਿਹਰਾ ਪਛਾਣਿਆ ਕੋਈ ਤਾਂ?
ਇੱਕ ਮੂੰਹ ਮੂੰਹ
ਮੂੰਹ
ਮੂੰਹ ਬੰਨੇ ਹੋਏ ਸੀਗੇ ਉਹਨਾਂ ਨੇ।
ਮੂੰਹ ਬੰਨੇ ਹੋਏ ਸੀ ਨਹੀਂ।
ਅੱਛਾ ਜੀ, ਆਏ ਕਿੱਧਰੋਂ ਸੀ ਤੇ ਗਏ ਕਿੱਧਰ ਨੂੰ ਵਾਪਸ?
ਨਹੀਂ, ਸਾਡੇ ਪਿੱਛੋਂ ਹੀ ਆਏ ਆ,
ਗੇਟ ਵੱਲੋਂ ਹੀ।
ਗੇਟ ਵੱਲੋਂ।
ਗੇਟ ਵੱਲੋਂ ਹੀ ਆਏ ਆ। ਜਦੋਂ ਏਦਾਂ ਪਿੱਛੇ ਨੂੰ ਫੇਰ ਇੱਕਦਮ ਵਾਪਸ ਹੋਏ ਆ, ਉਹ ਨਾਲ ਹੀ ਸਾਡੇ ਕੋਲ ਰੁਕ ਗਏ ਉੱਥੇ ਹੀ।
ਅੱਛਾ ਜੀ।
ਅੱਗੇ ਘਰੇ ਕੋਈ ਪੁੱਛਣ ਲੱਗੇ ਆ ਸਾਨੂੰ ਰਸਤਾ ਰੁਸਤਾ, ਕਹਿੰਦੇ ਲਾ ਦੇ ਵਾਲੀਆਂ ਫਟਾਫਟ ਕਹਿੰਦਾ, ਨਹੀਂ ਤਾਂ ਵੱਢ ਦੂੰ ਕਹਿੰਦਾ।
ਅੱਛਾ ਜੀ। ਅੱਛਾ ਜੀ, ਇਹ ਕੱਦ ਕਾਠ ਕਿੰਨੇ ਕੁ ਸੀ?
ਹਾਂਜੀ।
ਲੰਬੇ ਸੀ, ਉੱਚੇ ਸੀ, ਕਿੱਦਾਂ ਸੀਗਾ ਕੁਛ?
ਜਵਾਨ ਸੀਗੇ।
ਜਵਾਨ ਸੀ?
ਹਾਂਜੀ।
ਜਵਾਨ ਸੀ ਦੋਨੇ।
ਅੱਛਾ, ਨਾਂ ਕੀ ਤੁਹਾਡਾ?
ਇੰਦਰਜੀਤ।
ਕਿਹੜੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਫਿਲੌਰ ਤੋਂ।
ਫਿਲੌਰ ਖਾਸ ਤੋਂ ਹੀ?
ਹਾਂਜੀ।
ਠੀਕ ਹੈ ਜੀ।
ਹਾਂਜੀ, ਸੀਗੀਆਂ, ਫੇਰ ਵੀ ਪਤਾ ਨਹੀਂ ਜਾਂਦੇ ਜਾਂਦੇ ਪਤਾ ਹੀ ਨਹੀਂ ਲੱਗਿਆ ਉਦੋਂ ਕੋਨੇ ਨਿਚੜਦਾ ਦੇਖਿਆ ਇੱਕਦਮ।
ਮਤਲਬ ਤੁਹਾਡੇ ਜਾਂਦੇ ਜਾਂਦੇ ਹੱਥ ਤੇ ਅ, ਛੁਰਾ ਮਾਰ ਗਏ?
ਪਤਾ ਵੀ ਨਹੀਂ ਲੱਗਾ ਜਦੋਂ ਵੱਜਿਆ ਇੱਕਦਮ ਨਿਚੜ, ਜਦੋਂ ਖੂਨ ਡਿੱਗਣਾ ਸ਼ੁਰੂ ਹੋਇਆ ਉਦੋਂ ਹੀ ਪਤਾ ਲੱਗਾ ਵੀ ਵੱਜ ਗਿਆ।
ਤੇ ਹੁਣ ਕਿੰਨੇ ਟਾਂਕੇ ਲੱਗੇ ਆ?
ਅੱਠ।
ਅੱਠ ਟਾਂਕੇ ਲੱਗੇ ਆ।
ਹਾਂ, ਡਾਕਟਰ ਸਾਹਿਬ ਦੱਸਦੇ ਵੀ ਅੱਠ ਟਾਂਕੇ ਲੱਗੇ।
ਅੱਛਾ ਜੀ।
ਹਾਂਜੀ।
ਬਾਲੀਆਂ ਕਿੰਨੇ ਤੋਲੇ ਦੀਆਂ ਸੀਗੀਆਂ?
ਵਾਲੀਆਂ ਅੱਧੇ ਅੱਧੇ ਤੋਲੇ ਤੋਂ ਉੱਪਰ ਸੀਗੀਆਂ।
ਅੱਧੇ ਤੋਲੇ ਤੋਂ ਉੱਪਰ ਸੀਗੀਆਂ।
ਹਾਂਜੀ।
ਸੋ ਡਾਕਟਰ ਸਾਹਿਬ, ਕੀ ਹੈਪਨ ਹੋਇਆ ਹੈਗਾ ਅੱਜ ਬੀਬੀਆਂ ਤੁਹਾਡੇ ਇੱਥੇ?
ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਮੇਰੇ ਤੋਂ ਹੁਣੇ ਕੇਸ ਆਇਆ ਹੈ, ਠੀਕ ਹੈ, ਕੋਟਲੀ ਦੇ ਨੇੜੇ ਕਹਿ ਰਹੇ ਆ ਕਿ ਉੱਥੇ ਕੋਈ ਲੁਟੇਰੇ ਆਏ ਆ ਅਤੇ ਉਹਨਾਂ ਨੇ ਇਹਨਾਂ ਦਾ ਵਾਲੀਆਂ ਲਾਹ ਲਈਆਂ, ਠੀਕ ਹੈ, ਅਤੇ ਇੱਕ ਬਹੁਤ ਵੱਡਾ ਕੱਟ ਮਾਰਿਆ ਹੱਥ 'ਤੇ, ਠੀਕ ਹੈ, ਅਤੇ ਅਬਾਊਟ ਸੱਤ ਤੋਂ ਸੱਤ ਸੈਂਟੀ ਸੱਤ ਅੱਠ ਸੈਂਟੀਮੀਟਰ ਦਾ ਕੱਟ ਆ ਅਤੇ ਉੱਥੇ ਅਬਾਊਟ ਨੌ ਕੁ ਟਾਂਕੇ ਲੱਗੇ ਆ, ਅੱਠ ਨੌ ਟਾਂਕੇ ਲੱਗੇ ਆ। ਕੰਡੀਸ਼ਨ ਸਟੇਬਲ ਹੈ ਉਹਦਾ, ਓਵਰਆਲ ਕੰਡੀਸ਼ਨ ਸਟੇਬਲ ਹੈ, ਬਟ ਇਹ ਚੀਜ਼ ਬਹੁਤ ਗਲਤ ਆ। ਇਹਦੇ ਬਾਰੇ ਪ੍ਰਸ਼ਾਸਨ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ। Thank you.
Thank you.